ਮਹਾਰਾਜੇ ਰਾਵਣ ਦਾ ਇਹ ਜ਼ਿਕਰ ਆਉਂਦਾ ਰਮਾਇਣ ਅੰਦਰ। ਜਦੋਂ ਰਾਵਣ ਦਾ ਅੰਤ ਸਮਾਂ ਆਇਆ ਤੇ ਤੀਰ ਵੱਜ ਗਿਆ, ਧਰਤੀ ਦੇ ਉੱਤੇ ਡਿੱਗ ਪਿਆ। ਭਗਵਾਨ ਰਾਮਚੰਦਰ ਜੀ ਨੇ ਲక్ష్ਮਣ ਨੂੰ ਆਖਿਆ, ਲక్ష్ਮਣ, ਦੁਨੀਆ ਤੋਂ ਇੱਕ ਬਹੁਤ ਵੱਡਾ ਵਿਦਵਾਨ ਜਾ ਰਿਹਾ ਹੈ, ਇਹਦੇ ਤੋਂ ਕੋਈ ਉਪਦੇਸ਼ ਲੈ। ਲక్ష్ਮਣ ਨੇ ਜਾ ਕੇ ਉਪਦੇਸ਼ ਵਾਸਤੇ ਬੇਨਤੀ ਕੀਤੀ ਤੇ ਜਿਹੜੇ ਉਸ ਵੇਲੇ ਰਾਵਣ ਨੇ ਬਚਨ ਕੀਤੇ ਉਹ ਵਿਦਵਾਨਾਂ ਨੇ ਕਾਵਬੱਧ ਕੀਤੇ ਹੈ। ਇਸ ਤਰ੍ਹਾਂ ਬਚਨ ਆਉਂਦੇ ਆ ਵੀ ਯਾਹੇ ਗੜ ਲੰਕ ਕੋ ਨਿਸੰਕ ਹੋਏ ਨਾ ਦੇਖ ਸਕੈ, ਆਗਿਆ ਕੋ ਮਾਨ ਮਾਥੇ ਸੀਸ ਕੋ ਝੁਕਾਵਤੇ, ਸਾਤੋਂ ਪੌਰ ਬਾਹਰ ਵਿਛੌਨਾ ਬਿਨ ਠਾਂਡੇ ਰਹੇ, ਨਿਆਰੋ ਨਿਆਰੋ ਆਪਣੋ ਜੁਹਾਰ ਪਹੁੰਚਾਵਤੇ, ਜਾਹੇ ਕੋ ਬੁਲਾਵਤੋ ਸੋ ਆਵਤੋ ਸਸੰਕ ਮਾਨ ਆਗਿਆ ਬਿਨ ਮੋਰੀ ਟਿਕ ਬੈਠਣੋ ਨਾ ਪਾਵਤੇ, ਤਾਹੇ ਗੜ ਲੰਕ ਕੋ ਆਜ ਵਾਨਰ ਲੂਟਤ ਹੈ ਸਭ, ਸਭੋ ਦਿਨ ਦੇਖੇ ਨਾ ਜੀ ਏਕ ਜੈਸੇ ਭਾਵਤੇ। ਜਿਸ ਲੰਕਾ ਦੇ ਵਿੱਚ ਬਹਿ ਕੇ ਮੈਂ ਇੰਨਾ ਵੱਡਾ ਸ਼ਾਸਨ ਕਾਇਮ ਕੀਤਾ ਕਿ ਮਨੁੱਖਾਂ ਦੇ ਰਾਜਿਆਂ ਦੀ ਤਾਂ ਹਸਤੀ ਕੋਈ ਨਹੀਂ, ਨਾਗਾਂ ਦੇ ਰਾਜੇ, ਪ੍ਰੇਤਾਂ ਦੇ ਰਾਜੇ, ਦੈਂਤਾਂ ਦੇ ਰਾਜੇ, ਜਾਨਵਰਾਂ ਦੇ ਰਾਜੇ ਅਖਵਾਉਣ ਵਾਲੇ, ਇੱਥੋਂ ਤੱਕ ਕਿ ਦੇਵਤਿਆਂ ਦੇ ਰਾਜੇ ਇੰਦਰ ਵਰਗੇ ਵੀ ਮੇਰਾ ਪਾਣੀ ਭਰਦੇ ਸਨ। ਔਰ ਵੱਡੇ ਵੱਡੇ ਆਪਣੇ ਆਪ ਨੂੰ ਰਾਜੇ ਮਹਾਰਾਜੇ ਅਖਵਾਉਣ ਵਾਲੇ ਮੇਰੀ ਲੰਕਾ ਦੇ ਸੱਤਾਂ ਦਰਵਾਜ਼ਿਆਂ ਦੇ ਬਾਹਰ ਬਿਨਾਂ ਕਿਸੇ ਵਿਛਾਈ ਤੋਂ, ਬਿਨਾਂ ਆਪਣੇ ਰੁਤਬੇ ਦੇ ਕਿਸੇ ਵੀ ਜੁਗਤਬੱਧ ਤੋਂ, ਬਿਨਾਂ ਕਿਸੇ ਮਰਿਆਦਾ ਤੋਂ ਖਲੋਤੇ ਰਹਿੰਦੇ ਸਨ। ਔਰ ਸਾਰੇ ਮੇਰਾ ਭੈ ਵੀ ਰੱਖਦੇ ਸੀ, ਮੇਰਾ ਸਤਿਕਾਰ ਵੀ ਇੰਨਾ ਕਰਦੇ ਸੀ ਵੀ ਆਪੋ ਆਪਣੇ ਦੇਸ਼ ਦੇ ਤਰੀਕੇ ਦੀ ਵੱਖੋ ਵੱਖਰੀ ਮਰਿਆਦਾ ਅਨੁਸਾਰ ਮੈਨੂੰ ਨਮਸਕਾਰਾਂ ਕਰਿਆ ਕਰਦੇ ਸੀ। ਕੋਈ ਦੋ ਹੱਥ ਜੋੜ ਕੇ ਮੱਥਾ ਟੇਕਦਾ ਸੀ, ਕੋਈ ਲੰਮੇ ਪੈ ਕੇ ਡੰਡਵਤ ਨਮਸਕਾਰ ਕਰਦਾ ਸੀ, ਕੋਈ ਪੰਚਾਂਗ ਨਮਸਕਾਰ ਕਰਦਾ ਸੀ, ਕੋਈ ਅਸ਼ਟਾਂਗ ਨਮਸਕਾਰ ਕਰਦਾ ਸੀ। ਜਿਸ ਰਾਜੇ ਨੂੰ, ਜਿਸ ਵੱਡੇ ਆਦਮੀ ਨੂੰ ਮੈਂ ਆਪਣੇ ਦਰਬਾਰ ਵਿੱਚ ਬੁਲਾ ਲੈਂਦਾ ਸੀ, ਉਹ ਖੁਸ਼ ਹੋ ਕੇ ਨਹੀਂ ਸੀ ਆਉਂਦਾ, ਭੈ ਨਾਲ ਆਉਂਦਾ ਸੀ ਵੀ ਅੰਦਰ ਜਾ ਕੇ ਪਤਾ ਨਹੀਂ ਕੀ ਬਣ ਜਾਣਾ। ਤੇ ਜਿੰਨਾ ਚਿਰ ਮੈਂ ਨਹੀਂ ਸੀ ਕਹਿੰਦਾ, ਮੇਰੀ ਸਭਾ ਵਿੱਚ ਕੋਈ ਕਿਤਨਾ ਵੀ ਵੱਡਾ ਆਦਮੀ ਹੋਵੇ ਆ ਕੇ ਆਪਣੀ ਮਰਜ਼ੀ ਨਾਲ ਬਹਿ ਨਹੀਂ ਸੀ ਸਕਦਾ। ਜਿਸ ਲੰਕਾ ਦੇ ਵਿੱਚ ਰਹਿ ਕੇ ਮੈਂ ਇੰਨਾ ਵੱਡਾ ਸ਼ਾਸਨ ਕਾਇਮ ਕੀਤਾ, ਇੰਨੇ ਖੌਫ ਦਾ ਤੇ ਇੰਨੇ ਭੈ ਦਾ ਰਾਜ ਤ੍ਰਿਲੋਕੀ ਅੰਦਰ ਕਾਇਮ ਕੀਤਾ, ਅੱਜ ਇੱਕ ਤੀਰ ਆ ਕੇ ਨਾਭੀ 'ਚ ਵੱਜਿਆ ਤੇ ਮੇਰੇ ਅੱਖਾਂ ਬੰਦ ਹੋਣ ਤੋਂ ਪਹਿਲਾਂ, ਮੇਰੇ ਸਰੀਰ ਛੱਡਣ ਤੋਂ ਪਹਿਲਾਂ ਪਹਿਲਾਂ ਇਹ ਲੰਕਾ ਇੰਨੀ ਪਰਾਈ ਹੋ ਗਈ ਵੀ ਅੱਜ ਬਾਂਦਰ ਤੇ ਰਿੱਛ ਰਲ ਕੇ ਇਸ ਲੰਕਾ ਨੂੰ ਲੁੱਟ ਰਹੇ ਆ ਤੇ ਮੈਂ ਇਹਨਾਂ ਨੂੰ ਕੁਝ ਕਰ ਨਹੀਂ ਸਕਦਾ। ਇਤਨਾ ਕੁ ਸਮਾਂ ਲੱਗਦਾ ਸਾਧ ਸੰਗਤ ਜੀ ਸ੍ਰਿਸ਼ਟੀ ਨੂੰ ਪਰਾਈ ਹੁੰਦੇ ਆ, ਇੱਕ ਖਿਣ ਦੀ ਖੇਡ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਸ ਦੁਨੀਆ ਵਾਸਤੇ ਧਰਮ ਦੀ ਕਮਾਈ ਨਾ ਕੀਤੀ ਫਰੀਦਾ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਸਾਰੀ ਉਮਰ ਧਰਮ ਨੂੰ ਛੱਡ ਕੇ ਵਿਵਹਾਰ ਕਮਾਉਂਦਾ ਰਿਹਾ, ਧਰਮ ਨੂੰ ਛੱਡ ਕੇ ਮਾਇਆ ਕਮਾਉਂਦਾ ਰਿਹਾ, ਪਰਿਵਾਰ ਦੀ ਖੁਸ਼ੀ ਵਿੱਚ ਲੱਗਾ ਰਿਹਾ, ਤੇ ਜਦੋਂ ਅੰਤ ਸਮਾਂ ਆਇਆ, ਇੱਕ ਖਿਣ ਮਾਤਰ ਸਮੇਂ ਦੇ ਅੰਦਰ ਇਹ ਸ੍ਰਿਸ਼ਟੀ, ਇਹ ਪਰਿਵਾਰ, ਇਹ ਕੁਲ ਸਭ ਕੁਝ ਪਰਾਇਆ ਹੋ ਗਿਆ।
ਮਾਇਆ ਦਾ ਇਹ ਸੁਭਾਅ ਹੈ ਸਾਧ ਸੰਗਤ ਜੀ, ਮਾ ਨਿਜਮ ਭਵੰਤੀ ਸੰਸਾਰ ਹੈ। ਇਹ ਮਾਇਆ ਜਿਹੜੀ ਹੈ ਨਾ, ਕਦੀ ਕਿਸੇ ਦੀ ਆਪਣੀ ਨਹੀਂ ਹੋਈ। ਮਾ ਨਿਜਮ ਭਵੰਤੀ ਸੰਸਾਰ ਹੈ ਖਿਨ ਮਾਤਰੇਣ, ਇੱਕ ਖਿਣ ਮਾਤਰ ਵਾਸਤੇ ਵੀ ਇਹ ਮਾਇਆ ਸੰਸਾਰੀਆਂ ਦੀ ਨਹੀਂ ਕਦੇ ਵੀ ਹੋਈ। ਭਗਤਾਂ ਦੀ ਦਾਸੀ ਬਣ ਕੇ ਰਹਿੰਦੀ ਹੈ, ਭਗਤ ਸਵੀਕਾਰ ਨਹੀਂ ਕਰਦੇ ਤੇ ਸੰਸਾਰੀ ਮਗਰ ਭੱਜੇ ਫਿਰਦੇ ਆ, ਸੰਸਾਰੀਆਂ ਦੇ ਮਾਇਆ ਹੱਥ ਨਹੀਂ ਆਉਂਦੀ। ਜਿਹੜਾ ਸਾਰੀ ਸਾਰੀ ਉਮਰ ਇਸ ਮਾਇਆ ਨੂੰ ਕਮਾਉਂਦਿਆਂ ਸੰਭਾਲਦਿਆਂ ਲੰਘਾ ਦਿੰਦਾ, ਉਹ ਜਦੋਂ ਉਹਦੀ ਮੌਤ ਹੁੰਦੀ ਹੈ ਤੇ ਜਿਸ ਮਾਇਆ ਦਾ ਮਾਲਕ ਬਣਿਆ ਬੈਠਾ ਸੀ, ਉਹ ਮਾਇਆ ਦਾ ਮਾਲਕ ਪਹਿਲਾਂ ਹੀ ਕੋਈ ਹੋਰ ਤਿਆਰ ਹੋ ਜਾਂਦਾ। ਮਿਰਤਕ ਸਰੀਰ ਹਾਲੇ ਵਿਹੜੇ ਵਿੱਚ ਪਿਆ ਹੁੰਦਾ ਤੇ ਕਮਰਿਆਂ ਵਿੱਚ ਗੱਲਾਂ ਹੋਣ ਲੱਗ ਪੈਂਦੀਆਂ ਨੇ ਵੀ ਬੀਮੇ ਦੀ ਜਿਹੜੀ ਕਾਰ ਵਿਹਾਰ ਕਾਰਵਾਈ ਹੈ ਨਾ, ਉਹ ਕਰ ਲਈ ਜਾਏ, ਬੀਮੇ ਦੇ ਪੈਸੇ ਨਾ ਰਹਿ ਜਾਣ। ਮਾਇਆ ਇੰਨੀ ਬੇਗਾਨੀ ਹੈ। ਸਤਿਗੁਰੂ ਦੀ ਪਾਵਨ ਬਾਣੀ ਦਾ ਬਚਨ ਆਉਂਦਾ, ਖਸਮ ਮਰੈ ਤਉ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਜਦੋਂ ਬੰਦੇ ਦੀ ਮੌਤ ਹੋ ਗਈ, ਉਸੇ ਵੇਲੇ ਮਾਇਆ ਦਾ ਰਖਵਾਲਾ ਹੋਰ ਹੋ ਜਾਂਦਾ ਹੈ। ਇਹ ਮਾਇਆ ਇਉਂ ਪਰਾਈ ਹੋ ਜਾਂਦੀ।